ਇਹ ਆ ਜੀ ਕਣਕ ਨਿਸਰੀ ਹੋਈ। ਆਪਾਂ ਹੁਣ ਹੈਗੇ ਆ state Minnesota, U S A ਦੇ ਵਿੱਚ। ਦੇਖੋ ਤੁਸੀਂ ਕਿਆ ਖੂਬਸੂਰਤ ਨਜ਼ਾਰਾ। ਟਾਈਮ ਸੱਤ ਵੱਜ ਗਏ ਸ਼ਾਮ ਦੇ, ਪਰ ਸੂਰਜ ਦੇਵਤਾ ਦੇਖ ਲਓ ਹਜੇ ਕਿੱਥੇ ਖੜਾ। ਹੂੰ। ਬਹੁਤ ਸੋਹਣੀ ਸੀਨਰੀ ਬਣੀ ਹੋਈ ਆ। ਸਰੋਂ ਆ ਪੱਕ ਗਈਆਂ, ਪੱਕੀਆਂ ਨਹੀਂ, ਫਲ ਪੈ ਗਿਆ ਤੇ ਕਣਕਾਂ ਨਿਸਰ ਗਈਆਂ। ਆ ਉੱਪਰ ਸਟੋਰੇਜ ਆ ਜਿਹੜੀ ਕੰਧ ਹੀ ਦੀਂਹਦੀ ਆ, ਇਹ ਕੰਕਰੀਟ ਦੀ ਬਣੀ ਹੋਈ ਆ। ਤੇ ਪਰਲੇ ਪਾਸੇ ਆ ਹੈਗੇ ਨੇ ਸਾਈਲੋ ਤੇ ਸਟੋਰੇਜ। ਇਹ ਫੈਕਟਰੀ ਆ, ਇੱਥੇ ਮੱਕੀ ਦੇ ਵਿੱਚੋਂ ਐਥਨੋਲ ਕੱਢਦੇ ਆ। ਤੇ ਆਪਾਂ ਨੇ ਸਵੇਰੇ ਇੱਥੋਂ ਬਚੀ ਹੋਈ ਡੀਡੀਜੀ, ਜਿਹੜਾ ਮੱਕੀ ਦਾ ਮਤਲਬ ਇੱਕ ਤਰ੍ਹਾਂ ਦਾ ਕਹਿ ਦਈਏ ਸੂੜਾ ਜਾਂ ਉਹਦੀ ਵੇਸਟ ਪ੍ਰੋਡਕਟ ਬਚਿਆ ਹੋਇਆ ਰਹਿੰਦ ਖੂੰਹਦ, ਜਿਵੇਂ ਕਣਕ ਦਾ ਕਣਕ ਦਾ ਜਦੋਂ ਆਟੇ ਤੋਂ ਬਾਅਦ ਬਚ ਜਾਂਦਾ ਨਹੀਂ, ਆਪਾਂ ਸੂੜਾ ਹੀ ਕਹਿ ਦਿੰਦੇ ਹਾਂ ਉਹਨੂੰ, ਉਵੇਂ ਹੀ ਆ ਇਹ ਮੱਕੀ ਦਾ ਬਚਿਆ ਹੋਇਆ ਰਹਿੰਦ ਖੂੰਹਦ, ਉਹਦੀ ਉਹ 'ਚੋਂ ਤੇਲ ਕੱਢ ਲਿਆ। ਤੇ ਇਹ ਫਿਰ ਜਿਹੜੀਆਂ ਗਾਈਆਂ ਨੇ ਮੀਟ ਵਾਸਤੇ ਤਿਆਰ ਕਰਦੇ ਉਹਨਾਂ ਦੇ ਲਈ ਉਹਨਾਂ ਦੀ ਫੀਡ, ਤੇ ਜਾਂ ਫਿਰ ਜਿਹੜੇ ਹੌਗ ਫਾਰਮ ਨੇ, ਪਿਗ ਫਾਰਮ ਕਹਿ ਲਓ ਜਾਂ ਸੂਰਾਂ ਦੇ ਫਾਰਮ ਕਹਿ ਲਓ, ਫਿਰ ਉਹਨਾਂ ਦੀ ਫੀਡ ਵਾਸਤੇ ਲੈ ਕੇ ਜਾਂਦੇ ਆ। ਇਹ ਉਹ ਫੈਕਟਰੀ ਆ ਸਾਰੀ। ਆ ਇਹਨਾਂ ਦਾ ਸਾਜੋ ਸਮਾਨ ਆ। ਜਦੋਂ ਇੱਥੇ ਖੁੱਲ੍ਹੇ ਦੇ ਵਿੱਚ ਟਰੱਕ ਆਪਣੇ ਗ੍ਰੇਨ ਹੌਪਰ ਆ ਕੇ ਮੱਕੀ ਅਨਲੋਡ ਕਰਦਾ, ਤਾਂ ਫਿਰ ਇੱਥੇ ਵਿੱਚ ਇਹਦੇ ਪੂਰੀ ਉੱਚੀ ਢੇਰੀ ਲਾ ਦਿੰਦੇ ਆ, ਤਕਰੀਬਨ ਦੋ ਸੌ ਫੁੱਟ ਉੱਚੀ। ਤਾਂ ਫਿਰ ਜਿਹੜੀ ਆਹ ਕਨਵੇਅਰ ਬੈਲਟ ਲੱਗੀ ਹੋਈ ਆ, ਫਿਰ ਇਹ ਲੈ ਕੇ ਜਾਂਦੀ ਆ ਉੱਪਰ ਚੱਕ ਕੇ ਪੂਰਾ ਦੂਰ ਤੱਕ ਪਹੁੰਚਾਉਂਦੀ ਆ। ਸੋ ਇਹ ਗੱਲਾਂ ਬਾਤਾਂ ਨੇ। ਮੌਸਮ ਬਹੁਤ ਵਧੀਆ, ਤੀਹ ਡਿਗਰੀ ਦੇ ਕਰੀਬ ਟੈਂਪਰੇਚਰ ਆ, ਪਰ ਸੀਨਰੀ ਬਹੁਤ ਸੋਹਣੀ ਆ ਬਣੀ। ਸੋ ਮੈਂ ਮੇਰੇ ਮਨ ਦੇ ਵਿੱਚ ਖਿਆਲ ਆਇਆ, ਮੈਂ ਕਿਹਾ ਵੀ ਇਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਓਕੇ ਜੀ, thanks for joining.
ਅੱਜ ਆਪਾਂ ਲਾਉਣ ਆਏ ਸੀਗੇ ਇੱਥੇ ਡੀਡੀ ਦਾ ਲੋਡ, ਦਿਖਾਉਣਾ ਤੁਹਾਨੂੰ ਕਰਕੇ ਦੂਜੇ ਪਾਸੇ। ਇਹ ਜੰਮ ਗਈ, ਨਹੀਂ ਤਾਂ ਜਦੋਂ ਥੱਲੋਂ ਟ੍ਰੇਲਰ ਦੇ ਆਪਾਂ ਸ਼ੂਟ ਖੋਲਦੇ ਆ, ਥੋੜਾ ਥੋੜਾ ਤੁਸੀਂ ਆਪਣੇ ਰਬੜ ਦੇ ਥੋੜਾ ਉਹਨੂੰ ਰਬੜ ਮੈਲਟ ਕਹਿੰਦੇ ਆ, ਉਹ ਐ ਮਾਰੀ ਜਾਂਦੇ ਆਪਾਂ, ਉਹਦੇ ਨਾਲ ਉਹ ਵਾਈਬ੍ਰੇਟ ਕਰਦਾ ਤੇ ਬਾਹਰ ਨਿਕਲਦੀ ਹੈ। ਪਰ ਜਦੋਂ ਟੈਂਪਰੇਚਰ ਜ਼ਿਆਦਾ ਹੁੰਦਾ ਤੇ ਮੋਇਸਚਰ ਆਪਣੇ ਹਵਾ 'ਚ ਵੱਧ ਜਾਂਦਾ, ਫਿਰ ਇਹ ਜੰਮ ਜਾਂਦੀ ਹੈ। ਲੈ ਹੁਣ ਤੁਹਾਨੂੰ ਦਿਖਾਉਣਾ ਮੈਂ ਦੂਜਾ ਪਾਸਾ ਕਰਕੇ ਇਹਦਾ ਵੀ ਟ੍ਰੇਲਰ ਦਾ ਕੀ ਹਾਲ ਹੋਇਆ ਤੇ ਕੀ ਕਹਾਣੀ ਹੈ, ਕਿੱਥੇ ਲਾਉਣਾ ਹੈ ਮੈਂ ਇਹਨੂੰ। ਸੋ ਇਹ ਟ੍ਰੇਲਰ ਆ ਜੀ ਡੀਡੀ ਦਾ ਭਰਿਆ ਹੋਇਆ, ਇਹ ਤੁਹਾਨੂੰ ਦਿਖਾਵਾਂ ਹੱਥੇ ਫਿਰ ਕੇ। ਇਹ ਮੱਕੀ ਦੇ ਵਿੱਚੋਂ ਐਥਨੋਲ ਕੱਢਿਆ ਹੋਇਆ, ਬਾਕੀ ਉਹਦਾ ਬੂਰਾ ਚੂਰਾ ਜਿਹੜਾ ਜਿਵੇਂ ਆਪਾਂ ਕਹਿ ਦਈਏ। ਇੱਧਰ ਟਰੈਕਟਰ ਖੜਾ ਤੇ ਉਹ ਸਾਹਮਣੇ ਇਹਦਾ ਢੇਰ ਲਾਉਣਾ ਹੈ ਕਰਕੇ। ਇਹ ਪਹਿਲਾਂ ਕਿਸੇ ਨੇ ਦੋ ਲੋਡ ਲਾਏ ਹੋਏ ਨੇ, ਆਪਣਾ ਟ੍ਰੇਲਰ ਸਾਰਾ ਫੁੱਲ ਖੜਾ। ਇਹ ਜੰਮ ਗਿਆ, ਦੇਖੋ ਇਹ 'ਚ ਪੈਰ ਨਹੀਂ ਹੈ, ਤੁਰ ਨਹੀਂ ਸਕਦੇ ਅਸੀਂ। ਇਹ ਰੂਮ ਵਾਂਗੂ ਹੁੰਦਾ, ਵਿੱਚ ਧੁੱਸ ਜਾਂਦਾ ਗੋਡੇ ਜਿੰਨਾ। ਅੱਜ ਇਹਦੇ 'ਚ ਪੈਰ ਵੀ ਨਹੀਂ ਜਾ ਰਿਹਾ। ਹੁਣ ਟਰੈਕਟਰ ਖੜਾ ਇੱਥੇ, ਆਹ ਟਰੈਕਟਰ ਖੜਾ ਫਾਰਮਰ ਦਾ, ਤੇ ਉਹ ਪਰੇ ਇਹਦੀਆਂ ਆਹ ਗਾਈਆਂ ਨੇ ਆਪਣੇ ਉਹਦੇ ਵਾਲੀਆਂ ਫਿਰਦੀਆਂ, ਠੀਕ ਆ। ਜੇ ਤੁਹਾਨੂੰ ਦੂਰ ਕਰਕੇ ਦਿਖਾਵਾਂ, ਇਹਨਾਂ ਦੇ ਕੋਲੇ ਤਿੰਨ ਹਜ਼ਾਰ ਦੇ ਕਰੀਬ ਗਾਈਆਂ। ਉਹ ਦੂਰ, ਬਹੁਤ ਦੂਰ ਤੱਕ, ਬਹੁਤ ਵੱਡਾ ਮਤਲਬ ਵੀ ਬਾੜਾ ਕਹਿ ਦਈਏ ਆਪਾਂ। ਇੱਥੇ ਫੀਡਰ ਲੋਟ ਦਾ ਨਾਂ ਦਿੱਤਾ ਜਾਂਦਾ ਇਹਨਾਂ ਨੂੰ, ਜਿਹੜੀਆਂ ਇਹ ਗਾਈਆਂ ਮੀਟ ਵਾਸਤੇ ਪਾਲਦੇ ਹਨ। ਬਹੁਤ ਖੁੱਲ੍ਹਾ, ਜਿੰਨਾ ਕਹਿ ਦੋ ਓਨੀ ਖੁੱਲ੍ਹੀ ਜ਼ਮੀਨ ਇਹਨਾਂ ਦੇ ਕੋਲੇ, ਤੇ ਇਹ ਖੁੱਲ੍ਹੇ ਦੇ ਵਿੱਚ ਹੀ ਪਈ ਆ ਫੀਡ। ਇੱਧਰਲੇ ਪਾਸੇ ਤੁਹਾਨੂੰ ਮੈਂ ਦਿਖਾਵਾਂ, ਇਹ ਆਹ ਖੜਾ ਲੋਡਰ ਸ਼ਵਲ ਇਹਨਾਂ ਦਾ, ਇਹਦੇ ਨਾਲ ਫਿਰ ਇਹ ਮਿਕਸ ਕਰ ਕਰਕੇ ਪਾਈ ਜਾਂਦੇ ਰਹਿੰਦੇ ਆ। ਤੇ ਆਹ ਟ੍ਰੇਲਰ ਆ ਜਿਹਦੇ ਵਿੱਚ ਇਹ ਜਦੋਂ ਜਿਵੇਂ ਆਪਣੇ ਮੰਡੀ ਹੁੰਦੀ ਆ ਉੱਥੇ ਲੈ ਕੇ ਜਾਂਦੇ ਆ ਲੋਡ ਕਰਕੇ। ਆਹ ਹੇ ਬੇਲਸ ਪਈਆਂ ਨੇ, ਤੂੜੀ ਦੀਆਂ ਗੰਢਾਂ, ਇਹਨਾਂ ਨੂੰ ਖੋਲ ਖੋਲ ਕੇ ਪਾਉਂਦੇ ਨੇ। ਤੇ ਇੰਨਾ ਜ਼ਿਆਦਾ ਆ ਇੱਥੇ ਆਹ ਸੀਗੁੱਲ ਕਹਿ ਦਿੰਦੇ ਆ, ਹੁਣ ਪੰਜਾਬੀ 'ਚ ਪਤਾ ਨਹੀਂ ਕੀ ਨਾਂ ਇਹਦਾ, ਜਾਨਵਰ ਆ ਜਿਹੜਾ ਇਹ, ਪੰਛੀ ਜਿਹੜੇ ਆਏ ਹੋਏ ਨੇ, ਇਹ ਮੈਨੂੰ ਦੇਖ ਕੇ ਉੱਡ ਜਾਂਦੇ ਆ ਦੂਰ। ਆਹ ਪਿਆ ਫਾਰਮਰ ਦਾ ਕਬਾੜ।
ਇੱਥੇ ਖੇਤਾਂ ਵਾਲੇ ਬਸ ਐਂ ਸਿੱਟ ਸੁੱਟ ਦਿੰਦੇ ਆ ਜਿਹੜੀਆਂ ਚੀਜ਼ਾਂ ਕੰਡਮ ਹੋ ਜਾਂਦੀਆਂ ਬੇਕਾਰ, ਕਿਉਂ ਜ਼ਮੀਨ ਦੀ ਕਮੀ ਕੋਈ ਨਹੀਂ, ਫਾਰਮ ਬਹੁਤ ਵੱਡੇ ਆ, ਜੇ ਇੱਕ ਏਕੜ ਦੇ ਵਿੱਚ ਵੀ ਕਬਾੜ ਰੱਖਣਾ ਹੋਵੇ ਤਾਂ ਵੀ ਕੋਈ ਨਹੀਂ। ਤੇ ਬਾਕੀ ਇੱਥੇ ਲੋਹੇ ਦਾ ਕੋਈ ਰੇਟ ਵੀ ਨਹੀਂ ਮਿਲਦਾ, ਕਿਉਂ ਸਰਕਾਰਾਂ ਦੀਆਂ ਨੀਤੀਆਂ ਇਹੋ ਜਿਹੀਆਂ ਨੇ ਵੀ ਐਨਵਾਇਰਮੈਂਟ ਦੇ ਚੱਕਰਾਂ 'ਚ ਬਾਹਲਾ ਪੈਂਦੇ ਆ ਇਹ, ਵੀ ਪੋਲੂਸ਼ਨ ਹੋ ਜਾਊਗਾ ਜਦੋਂ ਇਹਨੂੰ ਪਿਘਲਾਵਾਂਗੇ, ਤੁਸੀਂ ਧੂੰਆਂ ਪੈਦਾ ਕਰਦੇ ਹੋ, ਐਨਵਾਇਰਮੈਂਟ ਖਰਾਬ ਹੁੰਦਾ। ਇਹੋ ਜਿਹੇ ਚੱਕਰਾਂ 'ਚ ਨਜਾਇਜ਼ ਮਤਲਬ ਪੰਡ ਚੱਕੀ ਹੋਈ ਆ ਸਰਕਾਰ ਨੇ ਆਪਦੇ ਸਿਰ ਦੇ ਉੱਤੇ ਇਹ, ਵੀ ਸਾਰੀ ਦੁਨੀਆ ਦਾ ਠੇਕਾ ਲਿਆ ਹੋਇਆ। ਤੇ ਪਤਾ ਨਹੀਂ ਯਾਰ ਕੋਈ ਮਾਫੀਆ ਆ, ਕਈ ਵਾਰੀ ਲੱਗਦਾ ਹੁੰਦਾ ਵੀ ਹਾਂ ਇਹਨਾਂ ਨੇ ਸਾਲਿਆਂ ਨੇ ਕੋਈ ਕੰਮ ਆਮ ਬੰਦੇ ਨੂੰ ਕਰਨ ਹੀ ਨਹੀਂ ਦੇਣਾ। ਤੇ ਹੁਣ ਲੋਹਾ ਇੰਨਾ ਪਿਆ ਇੱਥੇ, ਲੋਹੇ ਦੀ ਚੋਰੀ ਨਹੀਂ ਗੀ, ਐਂ ਪਿਆ ਖੇਤਾਂ ਦੇ ਵਿੱਚ ਗਲੀ ਜਾਂਦਾ। ਜਿਵੇਂ ਆਹ ਦੇਖੋ ਹੁਣ ਕਿੰਨਾ ਪਿਆ ਹੈ ਨਾ ਇਹਨਾਂ ਦੇ ਕੋਲੇ। ਦੇਖ, ਇਹ ਦੇਖਣ ਨੂੰ ਐਂ ਲੱਗਦਾ, ਪਰ ਜੇ ਊਂ ਭਰਨਾ ਹੋਵੇ ਤਾਂ ਇਹ ਮੈਨੂੰ ਲੱਗਦਾ ਵੀ ਡੇਢ ਦੋ ਟਰੱਕਾਂ ਦਾ ਲੋਡ ਆ ਇਹ। ਬਹੁਤ ਬਹੁਤ ਪਿਆ ਇਹ। ਆਹ ਘਾਹ ਦੇ ਵਿੱਚ ਵੀ ਪਰਲੇ ਪਾਸੇ ਵੀ ਦੱਬਿਆ ਪਿਆ ਸਾਰਾ, ਇਹ ਲੋਹਾ ਹੀ ਆ ਇੱਥੇ। ਆਹ ਜੰਗਲ ਤੇ ਸਿੱਟ ਦਿੰਦੇ ਆ ਇੱਥੇ ਲਿਆ ਕੇ। ਐਂ ਕੰਬਾਈਨਾਂ, ਐਂ ਟਰੈਕਟਰ, ਹੋਰ ਇੰਪਲੀਮੈਂਟ ਐਂ ਜੜ ਦੇ ਵਿੱਚ ਛੱਡ ਦੇਣੇ ਆ। ਆਹ ਖੜਾ ਹੀ ਆ ਇੱਕ, ਇਹ ਆਹ ਦਿਖਾਵਾਂ ਤੁਹਾਨੂੰ, ਬਸ ਐਂ ਕੰਡਮ ਹੋਇਆ ਛੱਡ ਦਿੰਦੇ ਆ। ਤੇ ਹੁਣ ਪੈ ਗਿਆ ਪੰਗਾ ਵੀ ਇਹਦਾ ਕੋਈ ਹੱਲ ਨਹੀਂਗਾ। ਮੈਨੂੰ ਲੱਗੇ ਪੂਰੇ ਦੋ ਘੰਟੇ ਹੋ ਗਏ ਇੱਥੇ ਮੱਥਾ ਮਾਰਦਿਆਂ ਨੂੰ। ਫਾਰਮਰ ਕਦੇ ਨਾਲ ਲੱਗ ਜਾਂਦਾ, ਕਦੇ ਛੱਡ ਕੇ ਚਲੇ ਗਿਆ, ਉਹ ਕਹਿੰਦਾ ਵੀ ਹੁਣ ਸਵੇਰੇ ਦੇਖਾਂਗੇ। ਸੋ ਮਿੱਤਰ ਪਿਆਰਿਓ, ਕਦੇ ਕਦੇ ਇਹੋ ਜਿਹਾ ਕੰਮ ਵੀ ਚੱਕਰ ਵੀ ਚੱਲਦਾ। ਟਰੱਕਿੰਗ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਦੇਖਣ ਨੂੰ ਲੱਗਦੀ ਆ, ਪਰ ਇਹ ਫੈਂਸੀ ਜੌਬ ਨਹੀਂ। ਹੁਣ ਇੱਥੇ ਜਿੱਥੇ ਖੜਾ ਮੈਂ, ਨਾ ਕੋਈ ਫੋਨ ਦਾ ਸਿਗਨਲ, ਨਾ ਕੋਈ ਨੇੜੇ ਬੰਦਾ, ਨਾ ਬੰਦੇ ਦੀ ਜਾਤ। ਇਹ ਹੁਣ ਛੱਡ ਕੇ ਐਂ ਚਲੇ ਜਾਂਦੇ ਆ ਇੱਥੇ। ਆ ਸਾਰਾ ਜਿਹੜਾ ਬੱਗ ਫਿਰਦਾ, ਕੋਈ ਵਾਲੀ ਵਾਰਸ ਨਹੀਂ, ਬਸ ਫੈਂਸ ਲੱਗੀ ਹੋਈ ਆ, ਕੰਡੇ ਵਾਲੀ ਤਾਰ, ਇਹਨਾਂ ਨੇ ਫਿਰਦੇ ਰਹਿਣਾ। ਜਦੋਂ ਪਾਣੀ ਦੀ ਲੋੜ ਹੋਣੀ ਆ ਉੱਥੇ ਖੇਤ ਤੇ ਜਾ ਕੇ ਪਾਣੀ ਪੀ ਲੈਣਾ, ਨਹੀਂ ਹੁਣ ਸਵੇਰੇ ਦੇਖਣਗੇ ਆ ਕੇ। ਸੋ ਲੋਡ ਗਿਆ ਆਪਣਾ ਅੜ ਇੱਥੇ ਹੀ। ਹਥੌੜੀਆਂ ਮਾਰ ਮਾਰ ਕੇ ਇਹਨੂੰ ਪੱਟਣ ਦੀ ਕੋਸ਼ਿਸ਼ ਕੀਤੀ ਆ। ਆਹ ਸਰੀਆ ਦੇ ਕੇ ਕਹਿੰਦੇ ਵੀ ਲੰਬਾ, ਇਹਨੂੰ ਦੇਖੋ ਉੱਪਰੋਂ ਇਹਦੇ ਵਿੱਚ ਮਾਰ ਕੇ ਵੀ ਛੋਟਾ ਜਿਹਾ ਸੁਰਾਖ ਹੋ ਜੇ, ਇੱਕ ਵਾਰੀ ਹਵਾ ਲੱਗ ਗਈ ਫੇਰ ਇਹ ਚੱਲਣ ਲੱਗ ਜੂਗਾ, ਪਰ ਉਹ ਗੱਲ ਬਣਨੀ ਨਹੀਂ ਗੀ ਕਿਉਂਕਿ ਟ੍ਰੇਲਰ ਸਾਰਾ ਭਰਿਆ ਹੋਇਆ। ਹੁਣ ਸਵੇਰੇ ਦੇਖਦੇ ਆ ਕੀ ਬਣਦਾ ਇਹਦਾ। ਸੋ ਜਿਹੜੀ ਗ੍ਰੇਨ ਵਾਲੀ ਜੌਬ ਆ, ਇਹ ਬਹੁਤ ਜ਼ੋਰ ਜ਼ੋਰ ਅਜਮਾਈ ਕਰਨ ਵਾਲੀ ਜੌਬ ਆ, ਵੀ ਇਹ ਸੌਖੀ ਜੌਬ ਨਹੀਂ। ਜਿਵੇਂ ਰੀਫਰ, ਡਰਾਈ ਵੈਨ, ਉਹ ਤੁਸੀਂ ਇੱਕ ਜਗ੍ਹਾ ਤੋਂ ਟ੍ਰੇਲਰ ਹੁੱਕ ਕੀਤਾ, ਪੁਆਇੰਟ A ਤੋਂ ਪੁਆਇੰਟ B ਤੱਕ ਜਾਣ ਦਾ ਹੀ ਆ। ਪਰ ਇਹ ਜਿਹੜਾ ਇਹ ਇਹ ਖੇਤੀ ਦੇ ਨਾਲ ਮਤਲਬ ਇੱਕ ਤਰ੍ਹਾਂ ਦੀ ਜੱਟ ਵਾਲੀ ਜੂਨ ਹੀ ਬਣ ਜਾਂਦੀ ਹੈ ਜਦੋਂ ਪੰਗਾ ਪੈ ਜਾਂਦਾ ਇੱਥੇ। ਸੋ ਇਹ ਗੱਲਾਂ ਬਾਤਾਂ ਨੇ ਦੇਸ਼ ਕੈਨੇਡਾ ਦੀਆਂ।
ਅੱਜ ਪੇਚਾ ਪੈ ਗਿਆ, ਦੇਖਦੇ ਆ ਹੁਣ ਕੀ ਬਣਦਾ ਸਵੇਰੇ ਦਾ। ਖਾਲੀ ਤਾਂ ਕਰਨਾ ਪਊਗਾ, ਇਹ ਤਾਂ ਹੈ ਨਹੀਂਗਾ ਵੀ ਖਾਲੀ ਨਾ ਕਰੀਏ ਇਹਨੂੰ। ਉਹ ਕਹਾਣੀ ਇਹ ਵੀ ਹੁਣ ਖਾਲੀ ਤਾਂ ਕਰਨਾ ਪੈਣਾ ਇਹਨੂੰ, ਵਿਚਾਲੇ ਤਾਂ ਛੱਡ ਕੇ ਜਾ ਨਹੀਂ ਸਕਦੇ। ਤੇ ਵਿਨੀਪੈਗ ਤੋਂ ਇਹ ਜਿਹੜੀ ਲੋਕੇਸ਼ਨ ਹੈ, ਇਹ ਘੱਟੋ ਘੱਟ ਢਾਈ ਸੌ ਪੌਣੇ ਤਿੰਨ ਸੌ ਕਿਲੋਮੀਟਰ ਆ। ਹੁਣ ਆਪਾਂ ਇਹਨੂੰ ਐ ਵੀ ਨਹੀਂ ਲਿਜਾ ਸਕਦੇ ਇੱਥੋਂ ਵੀ ਭਰਿਆ ਭਰਿਆ ਲੈ ਜੀ ਹੈ ਨਾ ਵਾਪਸ, ਉਹ ਵੀ ਆਪਣੇ ਲਈ ਘਾਟੇ ਵਾਲਾ ਸੌਦਾ। ਸੋ ਹੁਣ ਸਵੇਰੇ ਤਕੜੇ ਹੋ ਕੇ ਪਾਉਂਦੇ ਹਾਂ ਹੱਥ ਇਹਨੂੰ, ਦੇਖਦੇ ਹਾਂ ਫਿਰ ਸਵੇਰੇ ਨਿੱਤਰੂ ਵੜੇਵੇਂ ਖਾਣੀ। ਹੁਣ ਕੁੰਡੀਆਂ ਦੇ ਸਿੰਗ ਫਸ ਗਏ। ਠੀਕ ਹੈ ਜੀ, ਤੇ ਸਵੇਰੇ ਦਿੰਦੇ ਹਾਂ ਖਬਰਸਾਰ ਵੀ ਕੀ ਬਣਿਆ ਇਹਦਾ। ਅਜੇ ਵੀ ਪਈ ਤਾਂ ਬਹੁਤ ਆ। ਤੇ ਹੁਣ ਵਿੱਚ ਵੜਦਾ ਮੈਂ, ਮਾਰਦੇ ਆ ਫਿਰ ਹਿੰਮਤ ਕਰਾਂ ਨਿਬੇੜੀਏ ਇਹਨੂੰ, ਪਾਈਏ ਚਾਲੇ ਅਗਲੇ ਲੋਡ ਵਾਸਤੇ। ਲੈ ਕੇ ਦੱਬ ਕੇ ਬਈ ਓਏ, ਕਰਤਾ ਟ੍ਰੇਲਰ ਖਾਲੀ। ਸੋ ਇਹਨੂੰ ਕਹਿੰਦੇ ਆ ਬਈ ਇਹ ਹਿੰਮਤ ਨਹੀਂ ਹਾਰਦੇ, ਸਭ ਕੁਝ ਲੈ ਜਾਂਦਾ, ਆਪੀ ਰੱਬ ਤੁਹਾਡੇ ਨਾਲ ਹੋ ਜਾਂਦਾ ਤੇ ਮਿਹਨਤ ਰੰਗ ਲਿਆਉਂਦੀ ਆ। ਇਹ ਦੇਖ ਲਓ ਵੀ ਛੱਬੀ ਟਨ ਸੀਗਾ, ਕਿਵੇਂ ਸ਼ਬਲਾਂ ਦੇ ਨਾਲ ਹਥੌੜੇ ਮਾਰ ਮਾਰ ਕੇ, ਕਿਵੇਂ ਹਿਲਾ ਹਿਲਾ ਕੇ ਬਣਾਤੀ ਗੱਲ ਆ। ਦੇਖੋ ਪਿਆ ਖਾਲੀ ਕੀਤਾ ਸਾਰਾ। ਲਓ ਜੀ, ਲਗਭਗ ਖਤਮ ਹੋ ਗਿਆ ਕੰਮ ਆਪਣਾ, ਬਣ ਗਈ ਗੱਲ। ਬਾਅਦ ਆ ਖੜਿਆ ਦੇਖੋ ਇਧਰ ਗੋਰਿਆਂ ਦਾ ਲੰਮ ਲਸ਼ਕਰ ਆਪਦਾ ਲਾਤਾ ਉਧਰ ਤੇ ਪਿੱਛੇ। ਸੋ ਆਪਾਂ ਵੀ ਹੁਣ ਲਗਭਗ ਹੋਈਏ ਰੈਡੀ ਚਾਲੇ ਪਾਉਣ ਨੂੰ, ਆਲਮੋਸਟ ਡਨ ਆ ਇੱਥੋਂ। ਸੋ ਫੇਰ ਇੱਕ ਵਾਰੀ ਤੁਹਾਨੂੰ ਦੱਸ ਦਈਏ ਵੀ ਜਿਹੜਾ ਟੀਮ ਵਰਕ ਆ, ਰਲ ਮਿਲ ਕੇ ਕੰਮ ਹੋ ਜੇ ਉਹਦੇ ਵਰਗੀ ਰੀਸ ਨਹੀਂ। ਰਲ ਕੇ ਹੰਭਲਾ ਮਾਰਿਆ ਸਾਰਿਆਂ ਨੇ ਤੇ ਮੋਰਚਾ ਫਤਿਹ ਹੋ ਗਿਆ।
So you want to say something?
Yeah, we got it out finally.
<laughs>
Ten hours later. <laughs>
It's a lot of hard work.
Oh yeah, that was a tough one. That's probably the worst one I've had in a long, long time. But humidity, that's what does it.
Yeah.
Oh,
We know it is it's really hard to deliver in the s- in the summertime, but this one is uh, yeah, it's really bad.
yeah. This <laughs> one was bad. This is too humid, so but that's the real guy.
Yeah. Thanks, bud. It's the guy. Yeah. Lot of hard work.
<laughs> Yeah.
Yeah, I can say it is a teamwork which make it happen.
<laughs> Yeah, yeah.
Yeah, yeah, yeah. Thanks. Thank you. I'm going to share this with my friends in India as well.
Right on. Oh yeah, yeah, right on.
Yeah, yeah, yeah.
Yeah.
Because some some are dreaming to come here to drive the trucks.
Yeah.
So I just always tell them that, buddy, go grab some other skills. It's not a fancy job.
No, no.
Yeah, in the winter time, it's really walking on a sword. Yeah,
Yeah, yeah. Yeah, she's icy, that's for sure.
yeah. So in Canada, it is a it's not a kind of good job now.
Yeah.
Lot and lot of people, lot of trucks. Margins are coming down, prices are going up.
Yep. Yep.
Really hard to survive now.
It is.
If you're really interested to come to Canada, just try to have some more skills. Yeah.
Yeah. Yeah.
Okay.
Don't get stuck with one.
<laughs> Yeah.
<laughs>
Make sure to buy a vibrator too.
<laughs> Yeah.
<laughs>
Yeah, yeah.
Yeah.
<laughs> Right on.
Okay. Thank you, sir.
Thank you.
Yeah.
You take care.
I will bring the paperwork to sign. Yeah.
Yeah, perfect. I'll sign her up.
Okay. ਹਾਂਜੀ, ਸੋ ਜਿਹੜਾ ਆਪਣਾ ਡੀਡੀ ਵਾਲਾ ਲੋਡ ਸੀਗਾ, ਔਖੇ ਸੌਖੇ, ਸੌਖੇ ਤਾਂ ਨਹੀਂ, ਬਹੁਤ ਔਖੇ ਹੋ ਕੇ ਉਹਦਾ ਨਿਬੇੜਾ ਹੋ ਗਿਆ। ਤੇ ਨੈਕਸਟ ਲੋਡ ਦੀ ਪਿਕਅਪ ਕਰਕੇ, ਮਤਲਬ ਲੋਡ ਕਰਕੇ ਆਪਾਂ ਖੜਾਤਾ ਤੇ ਹੁਣ ਨਿਕਲਾਂਗੇ ਸੰਡੇ ਨੂੰ, ਐਤਵਾਰ ਨੂੰ ਦੁ- ਦੁਪਹਿਰੇ ਤਿੰਨ ਕੁ ਵਜੇ। ਤੇ ਤੁਹਾਨੂੰ ਮੈਂ ਦਿਖਾਵਾਂ ਵੀ ਕਿੰਨੇ ਵਾਰੀ ਮੈਂ ਅੰਦਰ ਆਇਆ ਪਾਣੀ ਪੀਣ। ਗਰਮੀ ਬਹੁਤ ਸੀਗੀ ਜਦੋਂ ਲੋਡ ਲਾਉਂਦੇ ਸੀਗੇ ਡੀਡੀਜੀ ਵਾਲਾ। ਤੇ ਟਰੱਕ ਦਾ ਦੇਖੋ ਤੁਸੀਂ ਹਾਲ ਕੀ ਹੋਇਆ। ਆਹ ਦੇਖੋ, ਇਹ ਸਾਰਾ ਭਰ ਗਿਆ ਇਹ ਵਿੱਚੋਂ। ਐਡੀ ਮਾੜੀ ਹਾਲਤ ਮੇਰੇ ਟਰੱਕ ਦੀ ਕਦੇ ਵੀ ਨਹੀਂ ਹੋਈ ਵਿੱਚੋਂ ਜਿੰਨੀ ਹੁਣ ਹੋਈ ਹੋਈ ਆ। ਆਹ ਦੇਖੋ, ਸਾਰੇ ਟਰੱਕ ਦੇ ਵਿੱਚ ਜਰਾਬਾਂ ਨੂੰ ਲੱਗ ਲੱਗ ਕੇ, ਕਿਉਂ ਬੂਟ ਤਾਂ ਵਿੱਚ ਖੁੱਭ ਗਏ ਸੀਗੇ ਤੇ ਬੂਟਾਂ ਦੇ ਵਿੱਚੋਂ ਫਿਰ ਉਹ ਨਾਲ ਲਾ ਕੇ ਜਰਾਬਾਂ ਨੂੰ, ਜਰਾਬਾਂ ਤੋਂ ਫਿਰ ਉਹ ਚਿੰਬੜਦੀ ਸੀਗੀ ਤੇ ਆਹ ਹਾਲ ਕਰਤਾ ਮੇਰੇ ਟਰੱਕ ਦਾ ਉਹਨੇ। ਪਰ ਕੋਈ ਗੱਲ ਨਹੀਂ, ਕੱਲ੍ਹ ਨੂੰ ਲਾਉਂਦੇ ਆ ਝੁੱਟੀ ਇਹਦੇ ਤੇ, ਨਾਲੇ ਕਰੂੰਗਾ ਇਹਨੂੰ ਗਰੀਸ ਤੇ ਨਾਲੇ ਕਰਾਂਗੇ ਇਹਨੂੰ ਵਿੱਚੋਂ ਸਾਫ਼। ਦੇਖਿਓ ਫਿਰ ਬਣਾਉਂਦੇ ਗੱਲ ਇਹਦੀ। ਓਕੇ ਜੀ।